ਜੇ ਤੁਸੀਂ ਰੱਖੀ ਸੀ ਪਰਸੋਂ ਦੀ, ਫਿਰ ਕੱਢੀ ਤਾਰੀ ਕਿਉਂ?
ਤੁਸੀਂ ਤਾਰੀ ਕਿਉਂ ਹੈ?
ਕਿਹੜੀ? ਉਹ ਤਾਂ ਕੁੱਤਿਆਂ ਨੇ ਗੇਰੀ ਵੀ ਆ।
ਤਾਰੀ ਕਿਉਂ?
ਕੁੱਤੇ ਕਿਵੇਂ ਗੇਰ ਦੇਣਗੇ? ਉਹ ਤਾਂ ਗੇਰ ਨਹੀਂ ਸਕਦੇ ਉਹਦੇ।
ਜੇ ਗੇਰ ਵੀ ਦਿੱਤੀ ਉੱਪਰ ਜਦ ਉੱਤੇ
ਕੁੱਤੇ ਤਾਂ ਯਾਰ, ਇੱਕ ਮਿੰਟ
ਕੁੱਤੇ ਕਿਵੇਂ ਗੇਰ
ਸ਼ੈੱਡ ਤਾਰ ਕੇ,
ਐਂ ਕੱਢ,
ਦੇਣਗੇ?
ਸ਼ੈੱਡ ਤਾਰ ਕੇ ਕੁੱਤੇ ਲੈ ਜਾਣਗੇ ਉੱਤੇ।
ਉਹ ਸਿਰ ਪਰ ਖੜਾ ਕੈਮਰਾ ਜੇ ਤਾਂ ਬਸ ਫਿਰ
ਕਿਹੜਾ ਜੀ?
ਨਹੀਂ, ਫਿਰ ਤੁਸੀਂ ਕਰ ਕੀ ਰਹੇ ਹੋ? ਤੁਸੀਂ ਮਾਲਕ ਨਹੀਂ ਹੈਗੇ, ਤੁਸੀਂ ਜਾਓ ਕਰੇ।
ਤੁਸੀਂ ਤਾਂ ਗਲਤੀਆਂ ਮੰਨੀ ਜਾ ਰਹੇ ਹੋ ਆਪਣੀਆਂ।
ਅਸੀਂ ਤਾਂ ਜਾ ਰਹੇ ਹਾਂ, ਅਸੀਂ ਤਾਂ ਹੀ।
ਫਿਰ ਸਵੇਰ ਦਾ ਤੂੰ ਮਾਰਾ ਨੇ
ਉਹ ਯਾਰ, ਅਸੀਂ ਤਾਂ ਉਰੇ ਬੈਠਣੇ ਆ, ਜਿਹੜੀ ਡਿਊਟੀ ਆ।
ਜੇ ਤੇ ਤੁਸੀਂ ਗਲਤੀਆਂ ਮੰਨੀ ਜਾ ਰਹੇ ਹੋ।
ਜਿਆਦਾ ਤੈਨੂੰ ਕਿਹਾ ਡਿਊਟੀ ਹੈ।
ਜਾਂ ਸਾਨੂੰ ਮਾਲਕ ਕਹੂਗਾ ਵਗ ਜਾਓ, ਅਸੀਂ ਵਗ ਜਾਵਾਂਗੇ।
ਵਗ ਜਾਓ, ਵਗ ਜਾਓ, ਚਲੋ ਜਾਓ।
ਆਏਂ ਕਿਵੇਂ ਵਗ ਜਾਵਾਂਗੇ?
ਮਾਲਕ ਕੀ ਕਰੇਗਾ ਜੀ?
ਜਿੱਥੇ ਪਰਿਵਾਰਕ ਮੈਂਬਰ ਆਪਣੇ ਮ੍ਰਿਤਕ ਵਿਅਕਤੀ ਦਾ ਸੰਸਕਾਰ ਕਰਕੇ ਗਏ ਨੇ, ਤਾਂ ਉੱਥੇ ਹੀ ਇਸ ਦੁੱਖ ਤੋਂ ਹਜੇ ਪਰਿਵਾਰ ਨਿਕਲਿਆ ਹੀ ਨਹੀਂ ਸੀ ਤੇ ਦੂਜੇ ਪਾਸੇ ਜਦੋਂ ਪਰਿਵਾਰਕ ਮੈਂਬਰ ਸ਼ਮਸ਼ਾਨ ਘਾਟ ਵਿੱਚ ਪਹੁੰਚਦੇ ਆ ਅਤੇ ਪਰ ਜਦੋਂ ਪਰਿਵਾਰਕ ਮੈਂਬਰ ਫੁੱਲ ਚੁਗਣ ਦੀ ਰਸਮ ਅਦਾ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਆ ਜਦੋਂ ਉਹ ਮੌਕੇ ਤੇ ਸ਼ਮਸ਼ਾਨ ਘਾਟ ਵਿੱਚ ਹਾਲਾਤ ਦੇਖਦੇ ਨੇ। ਤਾਂ ਇਸੇ ਦੇ ਚੱਲਦਿਆਂ ਮਾਮਲਾ ਭਖ ਜਾਂਦਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਗੁੱਸਾ ਜਿਹੜਾ ਉਹ ਸ਼ਮਸ਼ਾਨ ਘਾਟ ਵਿੱਚ ਰੱਖੇ ਵਿਅਕਤੀ ਤੇ ਫੁੱਟ ਜਾਂਦਾ ਹੈ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਨੂੰ ਪੈਸੇ ਵੀ ਦਿੱਤੇ, ਪਰ ਤੁਸੀਂ ਕਿੰਨਾ ਕੁ ਸਾਡੇ ਪਰਿਵਾਰਕ ਮੈਂਬਰ ਦੇ ਜਿਹੜੇ ਆ ਅਸਥੀਆਂ ਦੀ ਉਹ ਦੇਖਭਾਲ ਕੀਤੀ ਆ, ਇਹ ਤੁਸੀਂ ਖੁਦ ਹੀ ਦੇਖ ਲਓ। ਤਾਂ ਮੌਕੇ ਤੇ ਜਿਹੜੇ ਆ ਕਾਫੀ ਗਾਹ ਜਿਹੜਾ, ਕਾਫੀ ਰੌਲਾ ਰੱਪਾ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਪਾਇਆ ਜਾਂਦਾ ਤੇ ਇਸ ਮੌਕੇ ਹੀ ਪਟਿਆਲਾ ਦੇ ਮੇਅਰ ਨੂੰ ਫੋਨ ਕਾਲ ਵੀ ਲਾਈ ਜਾਂਦੀ ਹੈ ਤੇ ਫੋਨ ਰਾਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪਰਿਵਾਰਕ ਮੈਂਬਰ ਕਹਿੰਦੇ ਆ ਕਿ ਜਦੋਂ ਅਸੀਂ ਇਹ ਸਾਰੇ ਫੀਸ ਵੀ ਭਰ ਦਿੱਤੀ ਹੈ ਤਾਂ ਫਿਰ ਅਜਿਹਾ ਕਿਉਂ ਕਿ ਸਾਡੇ ਮ੍ਰਿਤਕ ਵਿਅਕਤੀ ਦੇ ਅਸਥੀਆਂ ਤੱਕ ਸਾਨੂੰ ਸਹੀ ਸਲਾਮਤ ਨਹੀਂ ਮਿਲ ਰਹੀਆਂ। ਤਾਂ ਬੀਤੇ ਦਿਨ ਵੀ ਮਾਮਲਾ ਸਾਹਮਣੇ ਆਇਆ ਸੀ, ਪੁਲਿਸ ਤੱਕ ਉਹ ਮਾਮਲਾ ਪਹੁੰਚਿਆ ਸੀ। ਤਾਂ ਇੱਕ ਹੋਰ ਜਿਹੜਾ ਮਾਮਲਾ ਦੇਖਿਆ ਗਿਆ ਹੈ ਕਿ ਹੁਣ ਇੱਕ ਹੋਰ ਮਾਮਲੇ ਵਿੱਚ ਇੱਕ ਪਰਿਵਾਰਕ ਮੈਂਬਰ ਜੋ ਬੀਤੇ ਦਿਨ ਹੀ ਆਪਣੇ ਵਿਅਕਤੀ ਦਾ ਸੰਸਕਾਰ ਕਰਕੇ ਗਏ ਸੀ, ਤਾਂ ਉਹ ਜਿਵੇਂ ਹੀ ਫੁੱਲਾਂ ਦੀ ਰਸਮ ਅਦਾ ਕਰਨ ਆਉਂਦੇ ਆ ਤਾਂ ਉਹ ਮੌਕੇ ਤੇ ਦੇਖਦੇ ਆ ਕਿ ਜੋ ਅਸਥੀਆਂ ਨੇ ਉਹ ਬਿਲਕੁਲ ਵਿਖਰੀਆਂ ਹੁੰਦੀਆਂ ਨੇ ਤੇ ਕੁਝ ਵੀ ਪਤਾ ਨਹੀਂ ਲੱਗ ਰਿਹਾ ਹੁੰਦਾ। ਤੇ ਅਜਿਹੇ ਵਿੱਚ ਪਰਿਵਾਰਕ ਮੈਂਬਰ ਜਿਹੜੇ ਸਵਾਲ ਖੜੇ ਕਰ ਦਿੰਦੇ ਆ ਕਿ ਆ ਚੱਲ ਕੀ ਰਿਹਾ ਤੇ ਅਜਿਹੇ ਵਿੱਚ ਕੀ ਕੁਝ ਹੋਇਆ। ਸਿੱਧੀਆਂ ਤੁਸੀਂ ਲਾਈਵ ਤਸਵੀਰਾਂ ਦੇਖੋ ਕਿਵੇਂ ਸ਼ਮਸ਼ਾਨ ਘਾਟ ਵਿੱਚ ਇੱਕ ਦੁਖੀ ਪਰਿਵਾਰ ਹੈ ਜਿਹੜਾ ਉਹ ਜਿੱਥੇ ਇੱਕ ਪਾਸੇ ਆਪਣੇ ਵਿਅਕਤੀ ਦੇ ਜਾਣ ਦੇ ਦੁੱਖ ਵਿੱਚ ਜਿਹੜਾ ਉਹ ਕਾਫੀ ਗਮਗੀਨ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ ਉਹਨਾਂ ਦੇ ਲਈ ਨਵੀਂ ਬਿਪਤਾ ਜਿਹੜੀ ਉਹ ਸਾਹਮਣੇ ਦਿਖਾਈ ਦੇ ਰਹੀ ਹੈ।
ਅੰਦਰ ਸੁਣ ਤਾਂ ਲਓ, ਮੈਂ ਤੁਹਾਨੂੰ ਅੰਦਰ ਵੀ ਦੱਸਿਆ ਵੀ ਰਾਤ ਨੂੰ ਬੇਟੇ ਲਾਈ ਅੱਜ।
ਸੀ ਲਾਈ ਸੀ, ਮੈਨੂੰ ਆ ਦੱਸੋ। ਹਾਂਜੀ। ਹਾਂਜੀ।
ਹਾਂ, ਪਹਿਲਾਂ ਲਾਈ ਤੀ ਬੇਟੇ।
ਪਹਿਲਾਂ ਲਾਈ ਸੀ। ਉਹ ਸੱਬਲ ਕੱਢੇ ਬਿਨਾਂ ਹੀ ਲਾਤੀ ਤੁਸੀਂ?
ਹਾਂ, ਸੱਬਲ ਦਾ ਸਹਾਰਾ ਹੁੰਦਾ।
ਜਿਹੜੀ ਸਾਹਮਣੇ ਇੱਕ ਲੱਗੀ ਪਈ ਹੈ, ਮੇਰੀ ਗੱਲ ਸੁਣੋ।
ਆਏ ਜੇ ਨਹੀਂ ਸੱਬਲ ਲਾਏਂਗੇ ਨਾ ਆਪਾਂ, ਸੱਬਲ ਦਾ ਸਹਾਰਾ ਹੁੰਦਾ ਕਿਹਨੂੰ।
ਹਾਂਜੀ। ਅੱਛਾ ਜੀ।
ਹਾਂ,
ਉਹ ਸਾਹਮਣੇ ਲੱਗੀ ਪਈ ਹੈ, ਉਸ ਤੇ ਤਾਂ ਸੱਬਲ ਲੱਗਿਆ ਨਹੀਂ ਪਿਆ, ਉਸ ਤੇ ਖਾਲੀ ਟੂਰ ਲੱਗਿਆ
ਅੱਛਾ ਜੀ, ਉਹ ਦੂਸਰੀ ਕਿਉਂ ਲਈ ਹੋਈ ਹੈ? ਉੱਤੇ ਤਾਂ ਕੋਈ ਸੱਪਲ ਲੱਗਿਆ ਨਹੀਂ ਹੋਇਆ।
ਉਹ ਤਾਂ ਰਾਤ ਦੀਆਂ ਨੇ ਮੇਰਾ ਤਾਂ ਸੰਸਕਾਰ ਕਰ ਪਿਆ,
ਪਿਆ।
ਉੱਤੇ ਚਾਰ।
ਰਾਤ ਨੂੰ ਥੋੜਾ ਤਿਆਰ ਰੱਖ ਦੇਂਗੇ ਅਸੀਂ। ਜਿਹੜਾ ਤੁਰਤ ਪਰ ਸੰਸਕਾਰ ਹੋਇਆ ਉਹਦੇ ਪਰ ਆਪਾਂ ਚੱਜ
ਚਲੋ ਇਹ ਲਾਈ ਆ ਮਹਾਰਾਜ, ਦੁਬਾਰਾ ਤੋਂ ਚੱਕੀ
ਉਹ ਤਾਂ
ਕਿੱਥੇ ਰੱਖ ਦੇਂਗੇ?
ਹੈ
ਸੱਬਲ ਹੀ ਨਹੀਂ ਕੱਢੇ ਜਾ ਰਹੇ ਸਾਡੇ ਤੋਂ।
ਉਹ ਸੱਪਲ ਜੇ ਤੁਸੀਂ ਰੱਖੀ ਸੀ ਪਰਸੋਂ ਦੀ, ਫਿਰ ਕੱਢੀ ਤਾਰੀ ਕਿਉਂ?
ਯਾਰ। ਤੁਸੀਂ ਤਾਰੀ ਕਿਉਂ ਹੈ?
ਕਿਹੜੀ? ਉਹ ਤਾਂ ਕੁੱਤਿਆਂ ਨੇ ਗੇਰੀ ਵੀ ਆ।
ਤਾਰੀ ਕਿਉਂ?
ਕੁੱਤੇ ਕਿਵੇਂ ਗੇਰ ਦੇਣਗੇ? ਉਹ ਤਾਂ ਗੇਰ ਨਹੀਂ ਸਕਦੇ ਉਹਦੇ।
ਜੇ ਗੇਰ ਵੀ ਦਿੱਤੀ ਉੱਪਰ
ਤੇ
ਕੁੱਤੇ ਤਾਂ ਯਾਰ,
ਜਦ ਉੱਤੇ
ਸੱਬਲ ਤਾਰ ਦੇਣਗੇ ਜੀ।
ਇੱਕ ਮਿੰਟ
ਕੁੱਤੇ ਕਿਵੇਂ ਗੇਰ
ਸ਼ੈੱਡ ਤਾਰ ਕੇ,
ਐਂ ਕੱਢ,
ਦੇਣਗੇ?
ਸ਼ੈੱਡ ਤਾਰ ਕੇ ਕੁੱਤੇ ਲੈ ਜਾਣਗੇ ਉੱਤੇ।
ਉਹ ਸਿਰ ਪਰ ਖੜਾ ਕੈਮਰਾ ਜੇ ਤਾਂ ਸਿਰ ਪਰ ਖੜਾ ਕੈਮਰਾ।
ਕਿਹੜਾ ਜੀ? ਅੱਛਾ ਅੱਛਾ,
ਉਹ ਕੋਈ ਨਹੀਂ, ਅਸੀਂ ਦੇਖ ਲਿਆ ਤੁਹਾਡੇ ਕੈਮਰੇ ਤੇ
ਜੇ ਤਾਂ
ਹੋਰ ਕੈਮਰੇ ਚੱਲ ਨਹੀਂ ਰਹੇ ਤੁਹਾਡੇ,
ਬੰਦ ਹੈ।
ਨਾ ਕੁੱਤੇ ਭਗਾ ਕੇ ਮਾਰਨੇ ਚੱਦਰ ਨੂੰ,
ਇਹ ਚੱਲ ਪਏਗਾ?
ਹਾਂ
ਜੋ ਮਰਜ਼ੀ ਕਰੀ ਨਹੀਂ ਕਰੀ।
ਉਹ ਮਹਾਰਾਜ, ਹੋਰ ਕੈਮਰੇ ਚੱਲ ਨਹੀਂ ਰਹੇ, ਚੱਲ ਪਏਗਾ?
ਯਾਰ ਕੈਮਰਾ ਚੱਲ ਰਿਹਾ, ਕੈਮਰਾ
ਕਿਹੜੇ
ਕਿਹੜਾ ਚੱਲ ਰਿਹਾ?
ਆ ਦੇ ਕਦਾਂ।
ਕਿਹੜੇ ਕੈਮਰੇ ਚੱਲ ਰਹੇ?
ਤੁਸੀਂ ਪਹਿਲਾਂ ਤੁਹਾਡੇ ਵੀਡੀਓ ਮੰਗੀ, ਉਹ ਤਾਂ ਨਿਕਲੀ ਨਹੀਂ।
ਹਾਂ, ਫਿਰ ਤੁਸੀਂ ਪੈਸੇ ਲੈ ਕੇ ਸ਼ੈੱਡ ਤਾਰ ਕੇ ਦੇਤੀ ਕਿਸੇ ਨੂੰ?
ਤੁਸੀਂ ਨਾਲੇ ਕਹਿ ਰਹੇ ਕੈਮਰੇ ਚੱਲ ਰਹੇ ਆ ਜੀ।
ਯਾਰ ਮੇਰੀ ਬਾਤ ਸੁਣੋ, ਤੁਹਾਡੇ ਕੋਲ ਬੈਠਾ, ਬੰਦਾ ਲਿਆਓ,
ਸਾਡੇ ਕੋਲ ਬੈਠਾ
ਸੱਬਲ ਨਹੀਂ ਉਤਰੇ ਅੰਕਲ।
ਬੰਦਾ ਲਿਆਓ, ਬੰਦਾ ਲਿਆਓ, ਸੀੜੀ ਕੱਢੋ,
ਅੰਕਲ, ਮੇਰੀ ਗੱਲ ਸੁਣੋ।
ਮਹਾਰਾਜ, ਮੇਰ ਨੇ ਚੀਜ਼ਾਂ
ਕੈਮਰਾ
ਇੱਕ ਇੱਕ ਮਿੰਟ, ਇੱਕ ਮਿੰਟ।
ਗਈ ਹੈ ਪਛਾਣੀਆਂ ਉਤੋਂ
ਮੈਨੂੰ ਸਾਡੀਆਂ ਚੀਜ਼ਾਂ ਗਾਇਬ ਹੋ
ਕੈਮਰਾ ਲੱਗਿਆ ਵਾ, ਕੱਢ ਲਓ।
ਕੱਢ ਲਓ।
ਕੋਈ ਗਾਇਬ ਨਹੀਂ ਹੁੰਦੀ ਨਾ,
ਰੱਖੀਆਂ ਏ। ਕੋਈ ਨਹੀਂ, ਤੁਹਾਡੀ ਰਿਪੋਰਟ
ਕੋਈ ਨਹੀਂ ਹੋਈ ਨਾ ਗੇਰ ਕੇ ਅਸੀਂ ਦੇਖਿਆ ਤਾਂ
ਨਾ ਕੋਈ ਗਾਇਬ ਨਾ।
ਕਰਾਵਾਂਗੀਆਂ ਅਸੀਂ।
ਤੁਸੀਂ ਕਹਿ ਰਹੇ ਹੋ ਤੁਸੀਂ ਸ਼ੈੱਡ ਲਾਏ ਨੇ। ਅੰਕਲ, ਮੇਰੀ ਗੱਲ ਸੁਣੋ, ਉਸ ਤੇ ਸੱਬਲ ਤੇ ਨਿਕਲੇ ਨਹੀਂ ਤੇ ਤੁਸੀਂ ਸ਼ੈੱਡ ਦੀ ਤਾਂ ਗੱਲ ਸੁਣੋ।
ਉਹ ਵੀਰੇ ਰਾਤ ਨੂੰ ਸੱਬਲ ਨਹੀਂ ਕੱਢਦੇ, ਸੱਬਲ ਦਾ ਸਹਾਰਾ ਹੁੰਦਾ।
ਉਹ ਸੱਬਲ ਫਿਰ ਦੂਸਰੀ ਸ਼ੈੱਡ ਤੇ ਲਾਏ ਨੇ, ਉੱਥੇ
ਫਿਰ ਉਹ ਦੂਸਰਾ,
ਆ ਮਹਾਰਾਜ, ਕੁੱਤਿਆਂ ਨੇ ਵੀ ਖੰਡਾਈ ਹੋਵੇ, ਆਲੇ ਦੁਆਲੇ ਤਾਂ ਰਾਖ ਹੋਵੇ,
ਸੱਬਲ ਨਿਕਲੇ ਪਏ ਨੇ।
ਉਹ ਫਿਰ ਦੂਸਰਾ ਦੱਸੋ ਜਿਹੜਾ ਸ਼ੈੱਡ ਐਵੇਂ ਪਿਆ ਹੋਇਆ, ਸਬਲ ਬਿਨਾਂ ਕੱਢੇ ਲਾਇਆ ਹੋਇਆ ਤੁਸੀਂ ਉਹ।
ਆਲੇ ਦੁਆਲੇ ਰਾਖ ਹੀ ਨਹੀਂ ਹੈ।
ਉਸ 'ਚ ਕੀ ਸੱਬਲ ਕੱਢਤੇ?
ਉਹ ਵੀਰੇ ਤੁਸੀਂ ਐਂ ਕਰੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਮਾਲਕਾਂ ਨੂੰ ਗੱਲ ਕਹਿ ਵੀ ਉਰੇ ਇੰਤਜ਼ਾਮ ਕਰੋ, ਠੀਕ ਨਾ?
ਮਾਲਕ ਤਾਂ ਆਪ ਗਲਤੀ ਮੰਨ ਰਹੇ ਆ,
ਬਸ ਫਿਰ
ਨਹੀਂ, ਫਿਰ ਤੁਸੀਂ ਕਰ ਕੀ ਰਹੇ ਹੋ? ਤੁਸੀਂ ਮਾਲਕ ਨਹੀਂ ਹੈਗੇ, ਤੁਸੀਂ ਜਾਓ ਕਰੇ
ਤੁਸੀਂ ਇਹ ਗਲਤੀਆਂ ਮੰਨੀ ਜਾ ਰਹੇ ਹੋ ਆਪਣੀਆਂ।
ਅਸੀਂ ਤਾਂ ਜਾ ਰਹੇ ਹਾਂ, ਅਸੀਂ ਤਾਂ ਹੀ।
ਫਿਰ। ਸਵੇਰ ਦਾ ਤੂੰ ਮਾਰਾ ਨੇ
ਉਹ ਯਾਰ ਅਸੀਂ ਤਾਂ ਉਰੇ ਬੈਠਣੇ ਆ, ਜਿਹੜੀ ਡਿਊਟੀ ਆ।
ਫੇਰ ਤੁਸੀਂ ਗਲਤੀਆਂ ਮੰਨੀ ਜਾ ਰਹੇ ਹੋ।
ਜਿਆਦਾ ਤੈਨੂੰ ਕਿਹਾ ਡਿਊਟੀ ਹੈ।
ਜਾਂ ਸਾਨੂੰ ਮਾਲਕ ਕਹੂਗਾ ਵਗ ਜਾਓ, ਅਸੀਂ ਵਗ ਜਾਵਾਂਗੇ।
ਭਾਗ ਜਾਓ, ਭਾਗ ਜਾਓ, ਚਲੋ ਜਾਓ।
ਆਏਂ ਕਿਵੇਂ ਵਗ ਜਾਵਾਂਗੇ?
ਮਾਲਕ ਕੀ ਕਰੇਗਾ ਜੀ?
ਮਾਲਕ ਕਹੇਗਾ।
ਉਹ ਆਪ ਗਲਤੀਆਂ ਮੰਨ ਰਿਹਾ।
ਸਮਾਨ ਤੁਸੀਂ ਹੇਰਾ ਫੇਰੀ ਕਰਦੇ ਹੋ, ਪੈਸੇ ਲੈ ਕੇ ਵੇਚਦੇ ਹੋ।
ਬਿਲਕੁਲ ਗਲਤ ਨਹੀਂ, ਗਲਤ, ਬਿਲਕੁਲ
ਹਾਂ,
ਗਲਤ ਨਹੀਂ ਹੈ ਜੀ, ਇਹ ਸਹੀ
ਗਲਤ।
ਬਿਲਕੁਲ ਗਲਤ ਨਹੀਂ ਹੈ, ਵੇਚਦੇ ਹੋ
ਗੱਲ ਹੈ।
ਉਹ ਯਾਰ ਨਹੀਂ
ਤੁਸੀਂ।
ਤੁਸੀਂ ਸਿਆਣਿਆਂ ਨੂੰ ਸਮਾਨ ਵੇਚਦੇ ਹੋ।
ਹਾਂ,
ਉਹ ਨਹੀਂ ਵੇਚਦੇ,
ਹਾਂ,
2 ਦਿਨ ਹੋ ਗਏ,
ਨਹੀਂ।
ਐਵੇਂ ਤੁਹਾਡੀ ਡਿਊਟੀ ਹੈ,
ਤੁਹਾਨੂੰ ਇੱਕ ਵਾਰ ਵੀ ਅਕਲ ਨਹੀਂ ਆਈ।
ਜਿਹੜੀ ਤੁਸੀਂ
ਅੰਦਰ ਕੋਈ ਆਈ ਨਹੀਂ ਸਕਦਾ।
ਇੱਕ ਦਿਨ 2 ਦਿਨ ਪਹਿਲਾਂ ਚੋਰੀ ਹੋਈ
ਗੱਲ ਦੋ,
ਹਾਂ,
ਤਾਂ ਨਹੀਂ ਤੁਹਾਨੂੰ ਅਕਲ ਆਈ।
ਮੈਂ ਕਹਿੰਦਾ ਕੈਮਰਾ ਅਗਲੇ ਨੇ 3 ਦਿਨ, 3 ਦਿਨ ਕੈਮਰਾ ਕੱਢਿਆ
ਫਿਰ ਜਿਹੜੇ ਤੂੰ ਮੇਰੇ ਬਾਪ ਦੇ ਫੁੱਲ
ਯਾਰ ਤੁਹਾਡੀ ਵੀਡੀਓ
ਅਗਲੇ ਨੇ।
ਟਕੇ ਕਦੇ ਕਿਉਂ ਉੱਤੋਂ ਛੇੜੇ ਉੱਤੇ
ਬਣੀ ਹੋਈ ਹੈ।
ਉਹ ਹਾਂ, ਮੈਂ ਨਹੀਂ ਛੇੜਦਾ ਹੈਗਾ, ਮੈਂ ਨਹੀਂ ਛੇੜਦਾ, ਮੈਂ
ਨਾ ਇੱਕ ਵਾਰੀ ਢੱਕ ਤੇ ਤੈਨੇ ਦੁਬਾਰਾ ਕਿਉਂ ਚਾਦਰ ਤਾਰੀ? ਫਿਰ ਕਿਹਨੇ ਚਾਦਰ ਤਾਰੀ
ਦੁਬਾਰਾ ਕਿਹਨੇ
ਨਹੀਂ ਛੇੜਦਾ,
ਦੁਬਾਰਾ?
ਛੇੜੀ ਹੈ ਫਿਰ?
ਫਿਰ ਦੁਬਾਰਾ ਕੋਈ ਨਹੀਂ ਚਾਦਰ ਕਿਹਨੇ ਤਾਰੀ?
ਮੈਂ ਨਹੀਂ ਛੇੜਦਾ, ਮੈਂ ਨਹੀਂ ਛੇੜਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਅਸੀਂ ਕੰਪਲੇਂਟ ਕਰਾਂਗੇ ਨਾ।
ਹਾਂ, ਕਰ ਦੋ ਬਾਈ। ਅਸੀਂ ਤਾਂ ਵੀਰੇ ਜਵਾਬ ਦੇ ਦਿੱਤਾ ਗੱਲ ਦਾ ਵੀ ਸਾਡੀ ਰਾਤ ਦੀ ਜ਼ਿੰਮੇਵਾਰੀ ਨਹੀਂ।
ਇਹਨਾਂ ਦੀ ਵੀਡੀਓ ਬਣਾ, ਨਾਲੇ ਇਹਦੀ ਰਿਕਾਰਡਿੰਗ ਕਢਾਓ।
ਹਾਂ, ਬਣਾ ਲਓ, ਬਣਾ ਲਓ, ਜੇ ਸਾਡਾ ਕਸੂਰ ਹੋਊ ਜੋ ਮਰਜ਼ੀ ਕਰੋ।
ਇਹ ਇਹਨਾਂ ਨੇ ਢਕੇ ਨਹੀਂ ਫੁੱਲ ਹੈਗੇ
ਕੀ ਕਹਿੰਦੇ?
ਫੁੱਲ।
ਉਹਨਾਂ ਨੇ ਟੱਕਾ ਨਹੀਂ ਹੈਗੇ।
ਮੈਂ ਇਹਨਾਂ ਨੂੰ ਜਦ ਉਦੋਂ ਕਹਿੰਦੇ ਕਹਿੰਦੇ ਅਸੀਂ ਢਕਾਂਗੇ, ਉੱਥੇ ਕੋਲੇ ਰੱਖੀ ਵੀ ਸੀ ਇਹਨਾਂ ਨੇ ਲੋਹੇ ਦੀ।
ਉਹ ਵੀਰੇ ਰਾਤ ਜਾਵੇਂ ਤੂੰ ਤਾਂ ਮੇਰੀ ਗੱਲ ਮੰਨ ਲਾ, ਮੈਂ ਰਾਤ ਨਹੀਂ ਫੁੱਲ ਟਕੇ, ਕੱਲ ਰਾਤ ਟਕੇ ਤੇ ਰਾਤ ਨਹੀਂ ਪਲੇਟ ਦੇਗੀ ਰਾਤ ਸਾਡੀ।
ਅੱਛਾ, ਕੱਲ ਦੇ ਰਾਤ ਦੇ ਟਕੇ ਵੀ ਰਿਕਾਰਡਿੰਗ ਦਿਖਾਓ ਜੀ।
ਉਹ ਸੁਣ ਤਾਂ ਸਹੀ, ਤੂੰ ਦੇਖ ਲਈ, ਰਾਤ ਹਨੇਰੇ ਹੋਏ ਆਈ ਆ ਬਾਡੀ, ਰਾਤ ਦਿਮਾਗ 'ਚ ਨਹੀਂ ਰਹੀ ਵੀ ਚਾਦਰ ਧਰ ਦਈਏ। ਔਰ ਨਾਲੇ ਕਿੰਨਿਆਂ ਕਰ ਵੀ ਚਾਦਰ ਧਰ ਦੇਂਗੇ। ਔਰ ਜਾਂ ਉਹਨੂੰ ਮੈਂ ਕਹਿ ਦਿਆ ਮੇਅਰ ਨੂੰ ਵੀ ਕਮੇਟੀ ਦੇ ਵਿੱਚ ਕੁੱਤੇ ਫੜਨ ਵਾਲੇ ਹੈਗੇ ਨੇ, ਤੂੰ ਕੁੱਤਿਆਂ ਨੂੰ ਫੜਾ ਦੇ। ਉਹ ਕਿਉਂ ਨਹੀਂ ਬਾਈ ਫੜਾਉਂਦਾ? ਪਹਿਲਾਂ ਮੈਨੂੰ ਆਹ ਦੱਸੋ, ਕੁੱਤਿਆਂ
ਲਾਈਵ
ਤੁਸੀਂ ਡਾਂਗਾ ਮਾਰੇ
ਨੂੰ ਰੋਕ ਨਹੀਂ
ਲਾਈਵ ਵੀਡੀਓ ਚਲਾ ਦੇ ਤੂੰ,
ਕੁੱਤੇ ਬਾਹਰ ਕੱਢ ਸਕਦੇ ਹੋ ਮਹਾਰਾਜ?
ਹੈ
ਲਾਈਵ ਚਲਾ।
ਤੁਸੀਂ ਕੁੱਤੇ ਨੂੰ ਬਾਹਰ ਕੱਢ ਸਕਦੇ ਹੋ ਡਾਂਗਾ ਮਾਰ ਕੇ?
ਕਿਹਨਾਂ ਨੂੰ? ਉਹ ਵੀਰ ਇੱਕ ਮੈਂ ਤੇਰੀ ਬੜੀ ਗੱਲ ਕਰਦਾ, ਖੜ ਜਾ, ਖੜ ਜਾ। ਸਾਰੀ ਰਾਤ ਨਹੀਂ ਮੈਂ ਬਹਿ ਸਕਦਾ ਉੱਥੇ, ਸਾਰੀ ਰਾਤ ਨਹੀਂ ਬਹਿ ਸਕਦਾ ਮੈਂ ਉੱਥੇ।
ਮਹਾਰਾਜ, ਸਾਡੇ ਤਾਂ ਫੁੱਲ ਚਾਹੀਦੇ ਨੇ। ਇਹ ਮੈਨੂੰ ਨਹੀਂ ਪਤਾ
ਉਹ ਉੱਥੇ ਫੁੱਲ
ਜੇ ਇਹ
ਕੀ ਕਰਦਾ
ਖਿਲੇ ਹੋਏ ਨੇ
ਗੱਲ
ਇਹ, ਮੈਂ
ਸਾਰੇ ਹੀ।
ਮਾਲਕ ਉਰੇ ਸੁਣ ਤਾਂ ਲੈ, ਮਾਲਕ ਉਰੇ ਇਕੱਠੇ ਹੋ ਲਏ, ਅਸੀਂ ਇਹ ਗੱਲ ਦਾ ਜਵਾਬ ਦੇ ਤਿਆ ਵੀ ਕੋਈ ਫੁੱਲ ਦੇ ਤਿਆ, ਅਸੀਂ ਸਾਡੀ ਜ਼ਿੰਮੇਵਾਰੀ ਅਸੀਂ ਤੋੜਤੀ
ਕਿਸੇ ਨੂੰ ਨਹੀਂ ਦੇਖਣ ਵਾਲਾ, ਮੈਨੂੰ ਫੁੱਲ ਚਾਹੀਦਾ ਬਸ। ਇਹ ਜਵਾਬ ਉਹਨਾਂ ਨੂੰ ਦੋ ਜਣਾਂ ਨੂੰ ਚਾਹੀਦਾ।
ਤੋੜਦੀ ਜੀ।
ਕਿਹੜੀ ਤੋੜਤੀ ਹੈ ਜੀ?
ਵੀ ਜੇ ਰਾਤ ਨੂੰ ਕੁੱਤੇ ਬੈਠਣਗੇ ਸਾਤੇ ਨਹੀਂ ਸਾਂਭੇ।
ਫਿਰ ਤੋੜਤੀ, ਤੁਸੀਂ ਉਰੇ ਕੀ ਕਰ ਰਹੇ ਹੋ ਜੀ? ਚਲੋ
ਹਾਂ ਚਲੋ, ਅਸੀਂ ਕਹਿੰਦੇ ਹੁਣ ਲਾ ਦਿੰਦੇ ਜਿੰਦਾ।
ਲਾਓ ਫਿਰ ਘਰੇ, ਚਲੋ ਥਾਣੇ ਚਲੋ, ਉੱਥੇ ਉੱਥੇ ਗੱਲ ਕਰਾਂ।
ਚੱਲ ਬਾਈ ਨਿਕਲੋ। ਹਾਂ ਹੁਣ ਗੱਲ ਤੈਅ ਕਰਕੇ ਆਏਂਗੇ, ਚਲੋ।
ਚਲੋ, ਸਾਡਾ ਨਵੇੜੋ ਨਾ, ਸਾਡਾ ਹੁਣ
ਲਵਾ ਲਵਾ ਜਿੰਨੇ ਲਵਾ ਲਾ ਲਵਾ।
ਅਸੀਂ ਹੁਣ ਕਿੱਥੋਂ ਲੈ ਕੇ ਜਾਈਏ ਜੀ ਬਾਪੂ ਦੇ ਫੁੱਲ?
ਸਮਾਨ ਨਹੀਂ ਫੁੱਲ ਨਹੀਂ ਉੱਥੇ, ਅਸੀਂ ਕੀ ਕਰਾਂਗੇ?
ਕਿੱਥੋਂ ਲੈ ਜਾਈਏ
ਉਹ ਫੋਨ ਫੜਾਓ, ਮੈਂ ਮੇਰੇ ਨੂੰ ਫੋਨ ਕਰਾਂ ਵੀ ਤੈਨੂੰ ਕਿੰਨੇ ਦਾ ਕਹਿ ਰਿਹਾ ਮੈਂ।
ਆ ਕਰ ਫੋਨ ਕਰ ਮੇਰੇ।
ਸੱਤ ਨਹੀਂ ਸਾਪਾ ਚਲੇ ਜਾਂਦਾ ਰੋਜ਼ ਦਾ, ਅਸੀਂ ਬਾਲ ਬੱਚੇਦਾਰ ਆ, ਕੱਲ ਨੂੰ ਸਾਡੇ ਸੱਟ ਲੱਗੇ ਹੋਵੇ।
ਅਸੀਂ ਗੱਲ ਉਹ ਕਰੀ ਸਾਡੇ ਕੀ
ਨਾ ਜੀ, ਸੱਟ ਤਾਂ ਫਿਰ ਪਹਿਲਾਂ ਕੋਈ ਵੀ ਮਾਰੇਗਾ ਜੀ।
ਫਿਰ ਮਹਾਰਾਜ? ਤੁਹਾਡੀ ਜ਼ਿੰਮੇਵਾਰੀ ਤਾਂ ਹੈਗੀ
ਆ ਇਹਦੇ ਬਹੁਤ ਸੱਟ ਲੱਗੀ ਵਾ, ਲੱਤਾਂ ਨਾਲ ਕੁੱਟਿਆ, ਐਸੀ ਚੀਜ਼ ਦੇ ਮਾਰੇ ਨੇ
ਮਾਰਾ 10 ਬੰਦਿਆਂ ਨੇ ਮਾਰਿਆ ਮੈਨੂੰ ਕੁੱਟ ਕੁੱਟ
ਉਹ
10 ਬੰਦਿਆਂ ਨੇ।
ਕੇ।
ਮਾਰੇਗਾ ਤਾਂ ਫਿਰ ਕੋਈ ਵੀ ਗੁੰਡਾ
ਮਹਾਰਾਜ। ਫਿਰ
ਹਾਂ,
ਚੱਕੇਗਾ ਜੀ, ਫਿਰ ਉਹ ਤੁਹਾਡੇ ਨਾਲ ਹੀ ਰੱਖੇਗਾ ਵੀ
ਬੈਠੋ ਰਾਤ ਨੂੰ ਉੱਥੇ ਬੈਠੋ ਤੁਸੀਂ, ਫਿਰ ਰਾਤ ਨੂੰ
ਨਜਾਇਜ਼ ਮਾਰਿਆ।
ਮੇਰੇ ਤਾਂ ਮਾਰ ਲਈ ਜੀ।
ਫਿਰ ਉੱਥੇ ਬੈਠੋ ਨਾ।
ਕੋਈ ਮੈਂ ਵੀ ਆ ਜੀ, ਮੇਰੀ ਵੀ ਆ ਜੀ। ਜੇ ਇਹ ਥੋੜੀ ਆ ਵੀ ਵੀ ਨਹੀਂ ਪਿਆ ਹੈਗਾ।
ਕਿਸੇ ਕਿਧਰੇ ਵੀ ਨਹੀਂ ਹੁੰਦਾ। ਇਹ ਪਹਿਲੀ ਵਾਰ ਸੁਣ ਰਿਹਾ ਸੀ, ਕਿਧਰੇ ਵੀ ਨਹੀਂ ਹੁੰਦਾ ਇਹ।
ਤੁਸੀਂ ਫਿਰ ਕੱਲ ਰਾਤ ਭੁੱਲ ਕਿਉਂ ਗਏ? ਤੁਸੀਂ ਰਾਤੀ ਵੀ ਚਾਦਰ ਦੇਣੀ ਸੀਗੀ ਉੱਥੇ ਜਿਹੜੀ।
ਹੋਰ ਯਾਰ, ਰਿਕਾਰਡਿੰਗ ਕਰਾ ਵੀਰੇ।
ਨਹੀਂ, ਤੁਸੀਂ ਫਿਰ 3-300 ਰੁਪਏ, 4-400 ਰੁਪਏ ਉਹ ਲੈਂਦੇ ਹੋ ਫ੍ਰੀ ਦਾ, ਫਿਰ ਉਹ ਸੇਵਾ ਹੈ ਤੁਹਾਡੀ।
ਕਾਹਦਾ ਯਾਰ ਤੇ ਕਾਹਦਾ 300 ਲਿਆ, 200 ਲਿਆ, ਫਿਰ ਰਾਤਾਂ ਵੀ ਦੋ ਤਿੰਨ ਲੰਘੀਆਂ
300, ਹਾਂ, 200 ਲੈਣਾ ਉਹ ਫ੍ਰੀ ਦਾ।
ਬਾਈ, ਆਰਾਮ ਨਾਲ ਗੱਲ ਕਰ ਲਓ ਯਾਰ।
ਸਾਡੀਆਂ ਯਾਰ, ਆਹ ਗੱਲ ਨਾ ਕਹਿ
ਆਰਾਮ ਨਾਲ ਹੀ ਗੱਲ ਕਰ ਰਹੇ
ਨਹੀਂ, ਫਿਰ ਫ੍ਰੀ ਦਾ ਉਹ।
ਕੋਈ ਨਹੀਂ ਭੈਣ ਮੇਰੀ,
ਅੰਕਲ, ਅੰਕਲ ਆਰਾਮ
ਫਿਰ ਇਹ
ਦੇਖੋ, ਅਸੀਂ
ਨਾਲ ਹੀ ਗੱਲ ਕਰ
ਦਾ
ਵੀ ਤੁਹਾਡੇ ਵਰਗੇ
ਰਹੇ ਆ।
ਟਾਈਮ ਹੀ ਨਹੀਂ ਮਿਲਦਾ ਸੀਗਾ।
ਲੋਕ ਹੀ ਆ।
ਅਸੀਂ ਤੂੰ ਤਾਂ ਵਾਧਾ ਮਾਰੀ
ਪਤਾ ਕੀ ਹੈ, ਮੇਰੀ ਗੱਲ ਸੁਣੋ।
ਹਾਂ, ਗੱਲ ਨਹੀਂ ਕਰੋ।
ਫੁੱਲ
ਜਾਂਦਾ ਜਾਊਗਾ ਨਾ,
ਤਨਖਾਹ, ਹਾਂ,
ਚਾਹੀਦੇ ਨੇ, ਉਹਨੂੰ ਕਿੱਥੋਂ ਲਿਆਈਏ?
ਵਾਧਾ ਬੁਰਾ ਮੈਂ ਯਾਰ
ਵਾਧੇ ਹੀ ਵਾਧਾ ਵੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਪਰ ਹੁਣ
ਹਾਂ,
ਅੰਕਲ, ਅੰਕਲ, ਇੱਕ ਮਿੰਟ, ਇੱਕ ਮਿੰਟ, ਇੱਕ
ਇਹ
ਇਹ
ਮਿੰਟ,
ਅਸੀਂ ਯਾਰ ਤੁਹਾਡੀ ਲੱਕੜ ਨਹੀਂ ਲਾਉਂਦੇ, ਤੁਹਾਡਾ
ਤਨਖਾਹਾਂ ਤੁਸੀਂ ਲੈਂਦੇ ਹੋ,
ਇੱਕ ਮਿੰਟ ਅੰਕਲ,
ਸੰਸਕਾਰ ਨਹੀਂ ਕਰਦੇ।
ਤਨਖਾਹਾਂ ਤੁਹਾਨੂੰ ਮਿਲਦੀ ਹੈ, ਨਾਲੇ ਤੁਸੀਂ ਉੱਤੋਂ ਪੈਸੇ ਲੈਂਦੇ ਹੋ
ਕਿੰਨੀ ਤਨਖਾਹ ਮਿਲਦੀ ਹੈ ਸਾਡੀ, ਦੱਸ ਦੱਸ।
ਅੰਕਲ, ਇੱਕ ਮਿੰਟ, ਤੁਸੀਂ
ਯਾਰ।
5000 ਤਨਖਾਹ ਦਾ ਪੰਜ
ਫੋਨ ਕਰੋ।
ਫਿਰ ਉਹਦਾ ਤੂੰ ਆਪਣੀ ਮਰਜ਼ੀ ਨਾਲ ਲੱਗਿਆ ਹੋਇਆ ਨਾ।
ਓਹੋ, ਤੁਸੀਂ ਫੋਨ ਕਰੋ ਅੰਕਲ, ਫੋਨ ਕਰ ਰਹੇ ਸੀ ਮੇਅਰ ਨੂੰ, ਤੁਸੀਂ ਫੋਨ ਕਰੋ, ਸਾਡੀ
ਆਪਣੀ ਮਰਜ਼ੀ ਨਾਲ।
ਕੋਈ ਨਹੀਂ,
ਵੀ ਗੱਲ ਕਰਾਓ ਤੁਸੀਂ।
ਕਰੋ ਮੇਰੇ ਨੂੰ ਫੋਨ।
ਉਹ ਆਪੇ
ਸਾਨੂੰ ਤਾਂ ਮਾਰੇ ਫੁੱਲ ਚਾਹੀਦੇ ਨੇ,
ਤੁਸੀਂ ਸਾਡੀ ਵੀ ਗੱਲ ਕਰਾਓ।
ਹਾਂ, ਨਹੀਂ, ਠੀਕ ਆ, ਤੁਸੀਂ ਵੀ ਆਪਣੀ ਜਗ੍ਹਾ ਸਹੀ ਹੋ, ਸੱਚੇ ਹੋ।
ਸਿੱਧੀ ਜਿਹੜੀ ਗੱਲ ਹੈ। ਉਹ ਚਾਹੇ ਲੁੱਟੋ ਚਾਹੇ
ਤੁਸੀਂ ਮੇਅਰ ਨੂੰ ਫੋਨ ਕਰੋ ਜੀ।
ਪੰਜਾਬ ਵਾਲੇ ਦੇ ਸੱਚੇ ਹੋ।
ਜੋ ਮਰਜ਼ੀ ਕਰੋ।
ਹਾਂ,
ਫੁੱਲ ਤਾਂ ਹੈਗੇ ਪੂਰੇ, ਫੁੱਲ ਨਹੀਂ ਘਟਣਗੇ ਬਾਈ,
ਹੈ
ਕੋਈ ਨਹੀਂ।
ਫੁੱਲ ਨਹੀਂ ਘਟਣਗੇ, ਫੁੱਲ ਨਹੀਂ ਘਟਣਗੇ ਬਾਈ ਮੇਰੇ।
ਤਾਂ ਸਵਾਹ ਹੈ ਨਹੀਂ ਉੱਥੇ,
ਫੁੱਲਾਂ ਦਾ ਜਿਵੇਂ ਤੁਸੀਂ ਕਹਿੰਦੇ ਹੋ, ਉਹ ਬੰਦਿਆਂ ਨੇ ਵੀ
ਕਿਆ ਜੀ?
ਸਵਾਹ ਵੀ ਨਹੀਂ ਹੈਗੀ ਉੱਥੇ।
ਥੋੜੀ ਸੁਆਹ ਤਾਂ ਬਾਈ ਕੁੱਤੇ ਨੇ ਚੱਕੀ ਆ, ਮੰਨ ਰਹੇ ਆ ਗੱਲ।
ਡੈਡੀ ਦੇ ਜਿਹੜਾ ਪੂਰਾ ਸਮਾਨ ਉਹ ਹੈਗਾ।
ਵੀਰੇ, ਤੂੰ ਰਿਕਾਰਡਿੰਗ ਕਰਾ, ਜਦੋਂ ਫੂਕ ਰਿਹਾ ਸੀ ਨਾ, ਜਿੱਥੇ ਫੂਕ ਰਿਹਾ ਸੀ ਉੱਥੇ ਨਾ ਰਿਕਾਰਡਿੰਗ ਕਰਾ।
ਰਿਕਾਰਡਿੰਗ ਦਾ ਉਸ ਤੋਂ ਬਾਅਦ
ਪਤਾ ਕੀ ਚੱਕਰ ਆ ਮਹਾਰਾਜ, ਮੇਰੀ
ਉਹ ਕੱਢੋ।
ਹਾਂਜੀ ਹਾਂਜੀ ਹਾਂਜੀ,
ਗੱਲ ਸੁਣੋ, ਗੱਲ ਪਤਾ ਕੀ ਹੈ?
ਰਿਕਾਰਡਿੰਗ ਕਰਾ ਤੂੰ।
ਗੱਲ ਤੁਸੀਂ ਆਪਣੀ ਜ਼ਿੰਮੇਵਾਰੀ
ਕੈਮਰੇ ਹੀ ਨਹੀਂ ਚੱਲ ਰਹੇ,
ਹਾਂ,
ਸਮਝੋ। ਹੁਣ ਆਪਾਂ ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਹੇ ਆ, ਆਪਾਂ ਇਹ ਥੋੜੀ ਦੇਖਾਂਗੇ ਆਪਾਂ ਭੁੱਲ ਗਏ।
ਕੈਮਰੇ ਹੀ ਨਹੀਂ ਚੱਲ ਰਹੇ, ਦੇਖੋ। ਨਹੀਂ ਚੱਲ ਰਿਹਾ ਜੀ, ਨਹੀਂ ਚੱਲ ਰਹੇ ਨੇ।
ਨਾ
ਇਹ ਕੈਮਰੇ ਦੂਰ ਦੇ ਨੇ।
ਉੱਥੇ ਪਹਿਲੇ ਬੈਂਕ ਲੁੱਟਿਆ ਜੀ, ਆਪਾਂ ਇਹ ਥੋੜੀ ਕਹਿ ਸਕਦੇ ਭੁੱਲ ਗਏ ਆਪਾਂ।
ਆ ਵੀਡੀਓ ਲੋਸ, ਆ ਵੀਡੀਓ ਲੋਸ, ਆ ਵੀਡੀਓ ਲੋਸ,
ਇੱਕ
ਹੁਣ ਮੈਂ ਮਹਾਰਾਜ
ਆ
ਮਿੰਟ ਵੀਰੇ
ਦੇਖੋ।
ਆ ਦੇਖੋ, ਇਹ ਵੀਡੀਓ ਲੋਸ ਨੇ ਸਾਰੀਆਂ ਇਸ 'ਚ।
ਬਾਈ, ਇੱਕ ਮਿੰਟ।
ਬੰਦ ਨੇ ਅੱਧੇ ਤੋਂ ਜ਼ਿਆਦਾ, ਤਿੰਨ ਚਾਰ ਕੈਮਰੇ ਚੱਲ ਰਹੇ ਇਹਦੇ ਚ।
ਉਹ ਵੀਰੇ ਚੱਲ ਰਹੇ ਨੇ, ਚੱਲ ਸਰ।
ਕੋਈ ਨਹੀਂ,
ਹੈਲੋ,
ਸ਼ਮਸ਼ਾਨ ਘਾਟ ਦਾ ਕੋਈ ਵੀ ਕੈਮਰਾ ਨਹੀਂ ਚੱਲ ਰਿਹਾ, ਦੇਖੋ ਜਿੱਥੇ ਵੀ ਫੂਕਿਆ ਜਾਂਦਾ ਵਾ।
ਉਹ ਵੀਰੇ ਚੁੱਪ ਸਰ। ਹੈਲੋ, ਇਹ ਸਰ ਉਹੀ ਸਿਆਪਾ ਫੇਰ ਹੋ ਗਿਆ ਕੱਲ੍ਹ ਵਾਲਾ ਸਰ।
ਮੇਰੀ ਗੱਲ ਕਰਾਓ ਜੀ।
ਉਹੀ ਜਿਵੇਂ ਫੁੱਲਾਂ ਨੇ ਕੁੱਤਿਆਂ ਨੇ ਫੁੱਲ ਖਿੰਡਾਏ ਤੇ ਇਹ ਆ ਕੇ ਹੁਣ ਫੇਰ ਸਾਡੇ ਗਲ ਪੈ ਰਹੇ, ਇੱਥੇ ਕੋਈ ਸਿਆਪਾ ਆਊਗਾ ਹੁਣ।
ਆ ਵੀ ਅਸੀਂ ਕਿੱਥੋਂ ਕਰੀਏ ਰਾਤ ਚੌਕੀਦਾਰ ਵਾਲਾ?
ਹੁਣ
ਇਹ ਦਿਨ 'ਚ ਕੰਮ ਕਰੀਏ ਕਿ ਰਾਤ ਨੂੰ ਕਰੀਏ? ਉਹਨਾਂ ਬੰਦੇ ਲਾ ਆਪਣੇ ਰਾਤ ਵਾਲੇ, ਅਸੀਂ ਕਿਵੇਂ ਕਹੀਏ ਆਪਣੇ ਹੱਥ ਲਵਾਏ।
ਹਾਂਜੀ ਹਾਂ, ਕਰ ਲਓ, ਲੈ ਗੱਲ ਕਰਿਓ ਜੀ ਮਾੜੀ ਜੀ।
ਹੈਲੋ ਜੀ,
ਆ ਕਰ ਲਾ ਆ ਨਿਕਲ ਗੱਲ ਕਰ,
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਕੌਣ ਬੋਲ ਰਹੇ ਹੈ?
ਆ ਗੱਲ ਕਰ।
ਮੈਂ ਕੁੰਦਨ ਗੋਗਿਆ ਬੋਲ ਰਿਹਾ ਜੀ।
ਹਾਂਜੀ ਅੰਕਲ, ਅਸੀਂ ਨਾ 4 ਤਰੀਕ ਨੂੰ ਸਾਡੇ ਡੈਡੀ ਦਾ ਸੰਸਕਾਰ ਕਰਿਆ ਸੀਗਾ
ਜਿਸ ਦਿਨ ਤੁਸੀਂ ਆਏ ਹੋ ਸਰ।
ਅੱਛਾ।
ਅਤੇ ਉਸ ਦਿਨ ਤੋਂ ਬਾਅਦ ਦੇਖੋ ਹੁਣ ਅੱਜ ਅਸੀਂ ਫੁੱਲ ਚੁੱਗਣ ਆਏ ਹਾਂ ਅਤੇ ਉੱਥੇ ਨਾ ਰਾਖ ਹੈ ਨਾ ਕੁਛ ਹੈ, ਸਭ ਕੁਛ ਖਿੰਡਿਆ ਪਿਆ ਜੀ।
ਚੰਗਾ ਭੈਣ ਚੋਦ
ਉਹ ਐਕਚੁਅਲੀ ਨਾ ਕੁੱਤੇ ਕੱਤੇ ਬਹਿ ਨੇ ਜੀ ਰਾਤ ਨੂੰ।
ਸਰ ਮੇਰੀ ਗੱਲ ਦੇਖੋ, ਮੇਰੀ ਗੱਲ ਸੁਣੋ ਜੀ, ਜੇ ਇੱਥੇ ਬੈਠੇ ਪਏ ਨੇ ਸਿਕਿਉਰਿਟੀ ਲਈ ਤਾਂ ਫਿਰ ਇਹ ਨਹੀਂ ਨਾ ਮੈਟਰ ਕਰਦਾ ਕੁੱਤੇ ਨੇ ਕਿ ਕੁਛ ਵੀ ਹੈ ਜੀ, ਫਿਰ ਇਹ ਧਿਆਨ ਰੱਖਣ ਨਾ ਜੀ।
ਨਹੀਂ, ਉਹ ਤਾਂ ਗਲਤੀ ਹੈ ਜੀ ਸਾਡੀ, ਰਾਤ ਨੂੰ ਇਹਦਾ
ਨਹੀਂ, ਅਸੀਂ ਫਿਰ ਪੈਸੇ ਕਿਸ ਗੱਲ ਦੇ ਦੇ ਰਹੇ ਹਾਂ?
ਦੇਖੋ ਸਰ, ਮੇਰੀ ਗੱਲ ਸੁਣੋ, ਆਪਾਂ ਦੇਖੋ ਹਰ ਇੱਕ ਚੀਜ਼ ਦਾ ਉਰੇ ਆਪਾਂ ਪੇ ਕਰ ਰਹੇ ਹੈਗੇ ਆ ਹੈ ਨਾ, ਫਿਰ ਸਾਨੂੰ ਉਸ ਚੀਜ਼ ਨਹੀਂ, ਇਹ ਗਲਤ ਗੱਲ ਹੈ ਨਾ।
ਲੱਕੜਾਂ ਦੇ ਪੈਸੇ ਦੇ ਰਹੇ ਹਾਂ, ਸਭ ਚੀਜ਼ ਦੇ ਪੈਸੇ ਦੇ ਰਹੇ ਹਾਂ ਤੁਹਾਨੂੰ।
ਹੁਣ ਸਰ ਸਾਡੇ ਡੈਡੀ ਦੇ ਹੁਣ ਫੁੱਲ ਵੀ ਨਹੀਂ ਹੈਗੇ ਪੂਰੇ, ਨਾ ਰਾਖ ਪੂਰੀ ਹੈ, ਕੀ ਕਰੀਏ ਜੀ ਦੱਸੋ ਅਸੀਂ?
ਫੁੱਲ ਤਾਂ ਪੂਰੇ ਹੋਣੇ ਜੀ, ਫੁੱਲਾਂ ਦਾ ਤਾਂ ਕੋਈ ਚੱਕਰ ਨਹੀਂ, ਇਹੋ ਜਿਹੀ ਜਾਂਦੇ ਤੁਸੀਂ ਕੈਮਰੇ ਦੇਖ ਲਓ।
ਫੁੱਲ ਨਹੀਂ ਬੁੱਗੇ ਘਟਣਗੇ ਬੇਟਾ, ਫੁੱਲ ਨਹੀਂ ਘਟਣਗੇ ਨਾ।
ਨਹੀਂ ਫਿਰ ਸਰ ਤੁਸੀਂ ਇਸ ਚੀਜ਼ 'ਤੇ ਗੌਰ ਕਿਉਂ ਨਹੀਂ ਕਰ ਰਹੇ ਹੋ? ਫਿਰ ਗੌਰ ਕਰੋ ਨਾ ਸਰ। ਹੁਣ ਦੇਖੋ ਮੇਰੀ ਗੱਲ ਸੁਣੋ, ਪਹਿਲੀ ਵਾਰ ਤੁਸੀਂ ਜਦ ਆਏ ਸੀਗੇ ਉਦੋਂ ਅਸੀਂ ਵੀ ਦੇਖਿਆ ਤੁਸੀਂ ਮੀਡੀਆ 'ਚ ਆਏ ਸੀਗੇ, ਹੁਣ ਦੂਜੀ ਵਾਰ ਫਿਰ ਦੀ ਕੇਸ ਐਵੇਂ ਦਾ ਹੋ ਗਿਆ ਜੀ।
ਇਹ ਦੋ ਵਾਰੀ ਹੋ ਗਿਆ, ਇਹ ਸਾਨੂੰ ਪਤਾ ਹੈ।
ਨਹੀਂ ਭੈਣ ਜੀ, ਅਸੀਂ ਇਹਦੇ ਕਵਰ ਕਰਾ ਦਿੰਦੇ ਹਾਂ, ਅੱਜ ਹੀ ਕਵਰ ਕਰਾ ਰਹੇ, ਆਰਡਰ ਦੇਤਾ ਵੈਸੇ ਤਾਂ ਵੀ ਡੋਗ ਰਾਤ ਨੂੰ ਅੰਦਰ ਵੜਨ ਨਾ।
ਨਹੀਂ ਵੜਨ ਵੀ ਨਾ, ਦੇਖੋ ਮੇਰੀ ਗੱਲ ਸੁਣੋ, ਲੋਕ ਨਹੀਂ ਕਰ ਰਹੇ, ਜਾਂ ਤਾਂ ਤੁਸੀਂ ਲੋਕਾਂ ਨੂੰ ਕਹੋ ਜਾਂ ਤੁਸੀਂ ਕੁੱਤਿਆਂ ਨੂੰ ਕਹੋ, ਤੁਸੀਂ ਆਪਣਾ ਇੱਕ ਸਟੇਟਮੈਂਟ ਰੱਖੋ।
ਨਹੀਂ ਨਹੀਂ, ਡੋਗ ਵੀ ਅਸੀਂ ਛੱਡਣ ਲੱਗੇ ਹਾਂ ਤੇ ਲੋਕ ਵੀ ਜਾਲੀ ਵੀ ਲਵਾਉਣ ਲੱਗੇ ਹਾਂ ਜੀ, ਕੱਲ੍ਹ ਹੀ ਅਸੀਂ ਆਰਡਰ ਦਿੱਤਾ ਹੈ।
ਹੁਣ ਅਸੀਂ ਦੱਸੋ ਜੀ, ਅਸੀਂ ਇਸ ਚੀਜ਼ 'ਚ ਹੁਣ ਚੀਜ਼ 'ਚ ਕੀ ਕਰੀਏ ਜੀ? ਨਾ ਰਾਖ ਹੈ ਨਾ ਸੁਆਹ ਹੈ, ਅਸੀਂ ਕੀ ਲੈ ਕੇ ਜਾਈਏ ਜੀ ਫਿਰ?
ਕੋਈ ਨਹੀਂ, ਉੱਥੇ ਕੰਪਲੇਂਟ ਕਰਾਓ, ਨਿਊਜ਼ 'ਚ ਬੁਲਾਓ ਇਹਨਾਂ ਨੂੰ, ਨਿਊਜ਼ 'ਚ ਕਰਾਓ।
ਅਸੀਂ ਹੁਣ ਕੀਰਤਪੁਰ ਸਾਹਿਬ ਜਾਣਾ, ਅਸੀਂ ਕੀ ਲੈ ਕੇ ਜਾਈਏ, ਤੁਸੀਂ ਦੱਸੋ ਜੀ ਫਿਰ।
ਨਹੀਂ, ਅਸਥੀਆਂ ਤਾਂ ਪੂਰੀਆਂ ਹੁੰਦੀਆਂ, ਅਸਥੀਆਂ ਨਹੀਂ ਹੋਣੀਆਂ।
ਠੀਕ ਹੈ, ਅਸਥੀਆਂ ਪੂਰੀਆਂ, ਮੇਰੀ ਗੱਲ ਸੁਣੋ, ਫੁੱਲ ਪੂਰੇ ਨੇ, ਰਾਖ ਨਹੀਂ ਹੈਗੀ ਜੀ, ਸਭ ਕੁਛ ਤਿੱਤਰ ਬਿੱਤਰ ਹੋਇਆ ਪਿਆ। ਮੈਂ ਤੁਹਾਨੂੰ ਵੀਡੀਓ ਬਣਾਈ ਅਸੀਂ ਸਾਰੀ, ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿੰਦੀ, ਕੁਛ ਵੀ ਨਹੀਂ ਹੈਗਾ ਜੀ ਉੱਥੇ। ਥੋੜ੍ਹੀ ਜਿਹੀ ਉੱਥੇ ਰਾਖ ਪਈ ਹੈ, ਅਸੀਂ ਉਸਨੂੰ ਕੀ ਕਰੀਏ ਦੱਸੋ?
ਇਹਨਾਂ ਨੂੰ ਪੁੱਛੋਗਾ 2-200 ਰੁਪਇਆ ਇਹ ਵੱਧ ਲੈਂਦੇ ਆ, 3-300 ਰੁਪਇਆ ਕਿਸ ਗੱਲ ਦਾ ਲੈਂਦੇ ਆ, ਕਿਸ ਚੀਜ਼ ਦਾ ਲੈਂਦੇ ਆ? ਫਿਰ ਰਾਤ ਨੂੰ ਜਿਹੜੇ ਅਸੀਂ ਪੈਸੇ ਦਿੰਦੇ ਆ, ਕੋਈ ਫ੍ਰੀ ਦੇ ਥੋੜੀ ਦਿੰਦੇ ਆ ਉਰੇ।
ਅਸੀਂ ਉਸਦੀ ਲੱਕੜਾਂ ਦੇ ਪੈਸੇ ਦਿੱਤੇ, ਅਲੱਗ ਤੋਂ ਇਹਨਾਂ ਦੀ ਸੇਵਾ ਦੇ ਵੀ ਪੈਸੇ ਦਿੱਤੇ ਨੇ ਇਹਨਾਂ ਨੂੰ, ਉਹ ਫਿਰ ਕਿਸ ਚੀਜ਼ ਦੇ ਨੇ ਜੀ? ਧਿਆਨ ਤਾਂ ਹੁਣ ਕੁੱਤਿਆਂ ਤੋਂ ਜਾਂ ਕਿਸੇ ਵੀ ਚੀਜ਼ ਤੋਂ ਹੀ ਰੱਖਣਗੇ ਨਾ ਜੀ, ਜੇ ਉਰੇ ਬੈਠੇ ਪਏ ਨੇ।
ਜ਼ਰੂਰੀ ਹੈ ਜੀ, ਜ਼ਰੂਰੀ ਹੈ ਭੈਣ ਜੀ, ਜ਼ਰੂਰੀ ਹੈ।
ਫਿਰ ਤੁਸੀਂ ਸਾਨੂੰ ਵੀ ਦੱਸੋ ਸਰ, ਨਹੀਂ ਤਾਂ ਫਿਰ ਅਸੀਂ ਵੀ ਮੀਡੀਆ ਬੁਲਾਉਂਦੇ ਹਾਂ, ਫਿਰ ਦੀ ਕੇਸ ਦੁਬਾਰਾ ਦੀ ਆਊਗਾ ਫਿਰ।
ਨਹੀਂ, ਅਸੀਂ ਤਾਂ ਕਰਾ ਰਹੇ ਹਾਂ ਜੀ ਇਹਨੂੰ ਭੈਣ ਜੀ, ਸੌਰੀ।
ਨਹੀਂ ਨਹੀਂ, ਤੂੰ ਮੀਡੀਆ ਪਰਸਨ ਮਾਰ।
ਸਰ ਮੇਰੀ ਗੱਲ ਸੁਣੋ, ਮੈਂ ਤੁਹਾਡੀ ਸਾਰੀ ਗੱਲ ਐਗਰੀ ਕਰਦੀ, ਤੁਸੀਂ ਸਾਡੀ ਵੀ ਤਾਂ ਗੱਲ ਐਗਰੀ ਕਰੋ। ਜਦ ਆਪਾਂ ਇਹਨਾਂ ਨੂੰ ਸੇਵਾ ਦੇ ਰਹੇ ਹਾਂ, ਅਸੀਂ ਇਹਨਾਂ ਨੇ ਕਿਹਾ ਜੀ ਸੇਵਾ ਦਿਓ ਸਾਡੀ, ਅਸੀਂ ਇਹਨਾਂ ਨੂੰ ਸੇਵਾ ਦਿੱਤੀ 200 ਰੁਪਇਆ, ਤਾਂ ਉਸ ਤੋਂ ਬਾਅਦ ਵੀ ਫਿਰ ਐਵੇਂ ਹੋ ਰਿਹਾ, ਇਹ ਨਹੀਂ ਨਾ ਗੱਲ ਚੰਗੀ ਹੈਗੀ ਜੀ।
ਸੋਨੂ ਨੂੰ ਫੋਨ ਮਾਰ, ਉਹਨੂੰ ਕਹਿ ਲਾਲੀ ਪਰਸ ਨੂੰ ਬੁਲਾ, ਮੈਂ ਵੀ ਭੈਣ ਦੀ ਲੱਕੜ ਇਹਨਾਂ ਦੀ।
ਸਰ ਐਵੇਂ ਕਿਵੇਂ ਚੱਲੂਗਾ ਜੀ ਫਿਰ, ਇਹ ਤਾਂ ਬਾਹਰ ਹੈ ਜੀ ਗੱਲ। ਚਲੋ ਆ ਜਾਓ ਫਿਰ ਬੁਲਾਉਂਦੇ ਹਾਂ ਬਸ।
ਡੈਥ ਕਿਹਨਾਂ ਦੀ ਸੀ, ਕਦੋਂ ਹੋਈ?
ਇਹ ਮੇਰੇ ਸਹੁਰਾ ਸਾਹਿਬ ਜੀ ਦੀ 4 ਤਰੀਕ ਨੂੰ ਡੈਥ ਹੋਈ ਸੀ, ਐਤਵਾਰ ਨੂੰ ਅਸੀਂ ਸੰਸਕਾਰ ਕਰਿਆ ਸੀਗਾ ਅਤੇ ਅੱਜ ਬੁੱਧਵਾਰ ਨੂੰ ਅਸੀਂ ਦਿਨ ਫੁੱਲ ਚੁੱਗਣ ਆਏ ਹਾਂ ਜੀ, ਅਤੇ ਉਰੇ ਕੁਛ ਵੀ ਨਹੀਂ ਸੀਗਾ, ਨਾ ਰਾਖ ਸੀ, ਫੁੱਲ ਵੀ ਸਾਰੇ ਉਥਲ ਪੁਥਲ ਕੁੱਤਿਆਂ ਨੇ ਕਰੇ ਹੋਏ ਸੀਗੇ।
ਫੁੱਲ ਪੂਰੇ ਸੀਗੇ?
ਨਹੀਂ, ਫੁੱਲ ਸਾਨੂੰ ਨਹੀਂ ਲੱਗਦੇ। ਦੇਖੋ ਹੁਣ ਆਪਾਂ ਕੀ ਜਾਣਦੇ ਫੁੱਲ ਕਿਵੇਂ ਕਿਵੇਂ ਪੂਰੇ ਨੇ, ਕਿਵੇਂ ਨਹੀਂ ਹੈਗੇ ਨੇ। ਸਭ ਕੁਛ ਉਥਲ ਪੁਥਲ ਹੋਇਆ ਪਿਆ ਸੀ, ਫੁੱਲ ਬਾਹਰ ਤੱਕ ਖਿੰਡੇ ਪਏ ਸੀਗੇ ਜੀ ਸਾਰੇ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੂੰ ਜਾ ਕੇ ਜਿਹੜੇ ਸਿਕਿਉਰਿਟੀ ਲਈ ਰੱਖੇ ਪਏ ਉਹਨਾਂ ਨੂੰ ਜਾ ਕੇ ਪੁੱਛਿਆ ਜੀ, ਉਹਨਾਂ ਦੇ ਕੈਮਰੇ ਦੇਖੇ ਨੇ, ਉਰੇ ਦਾ ਕੈਮਰਾ ਨਹੀਂ ਚੱਲ ਰਿਹਾ, ਬਾਕੀ ਸਾਰੇ ਕੈਮਰੇ ਚੱਲਦੇ ਨੇ ਜੀ। ਠੀਕ ਹੈ, ਇਹ ਹੁਣ ਜਿਹੜੇ ਦੇਖੋ ਕਹਿੰਦੇ ਨੇ ਕਿ ਲੋਕੀ ਸਿਆਣੇ ਵੀ ਕਿੰਨੇ ਆ ਕੇ ਉਰੇ ਤੋਂ ਵੀ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਲੈ ਜਾਂਦੇ ਨੇ ਜੀ। ਉਰੇ ਪਹਿਲਾਂ ਵੀ ਇੱਕ ਵਾਰ ਇਹੀ ਗੱਲ ਹੋਈ ਸੀਗੀ ਜਦੋਂ, ਹਾਂਜੀ, ਇਹੀ ਚੀਜ਼ ਦੀ ਹੋਈ ਸੀ ਜੀ, ਉਦੋਂ ਵੀ ਕੋਈ ਕਾਰਵਾਈ ਨਹੀਂ ਹੈ।
2 ਦਿਨ ਪਹਿਲਾਂ ਵੀ ਉਰੇ ਚੋਰੀ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਲੇ ਗੋਗਿਆ ਸਰ ਨਾਲ ਗੱਲ ਹੋਈ ਹੈ, ਉਹ ਕਹਿੰਦੇ ਨੇ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਕਦ ਕਰਾਂਗੇ ਜੀ? ਪਹਿਲਾਂ ਇੱਕ ਹੋ ਗਈ ਹੈ, ਦੂਜੀ ਸਾਡੀ ਹੋ ਗਈ, ਹੁਣ ਤੀਜੀ ਕਿਹਦੀ ਵਾਰੀ ਹੈ ਜੀ?
ਜਿਹੜਾ ਫੁੱਲ ਕਿਸ ਕੰਮ ਦੇ ਆਉਂਦੇ ਸੀ?
ਕਿਵੇਂ ਜੀ?
ਇਹ ਜਿਹੜੇ ਫੁੱਲ ਚੋਰੀ ਹੋਏ ਕਿਸ ਕੰਮ ਦੇ ਨੇ, ਕੀ ਕੰਮ ਦੇ?
ਇਹ ਸਿਆਣੇ ਸੁਣੇ ਲਈ ਕੰਮ ਆਉਂਦੇ ਨੇ, ਸਿਆਣਪਤ ਦੇ ਲਈ ਕੰਮ ਆਉਂਦੇ ਨੇ, ਕਾਲਾ ਜਾਦੂ ਵਗੈਰਾ ਕਰਦੇ ਨੇ ਲੋਕੀ ਲਿਜਾ ਲਿਜਾ ਕੇ ਜੀ। ਸੁਣਦੇ ਨੇ ਅਸੀਂ ਕਿ ਨਾਥਾਂ ਨੂੰ ਉਰੇ ਪੈਸੇ ਸਿਕਿਉਰਿਟੀ ਗਾਰਡ ਨੂੰ ਦੇ ਦਿੰਦੇ ਹਾਂ, ਰਾਤ ਨੂੰ ਇਹ ਆ ਜਾਂਦੇ ਔਰ ਤੋਂ ਫੁੱਲ ਚੱਕ ਕੇ ਲੈ ਜਾਂਦੇ ਆ ਸਾਰੇ।
ਕਿਵੇਂ ਦੇ ਘਰ ਵਿੱਚ ਆਉਂਦੇ ਹੋ?
ਬਸ ਕਾਰਵਾਈ ਚ ਨਹੀਂ, ਵਧੀਆ ਸਖਤ ਤੋਂ ਸਖਤ ਹੋਵੇ ਕਾਰਵਾਈ। ਦੇਖੋ ਅੱਜ ਸਾਡੇ ਇਮੋਸ਼ਨਸ ਨੇ, ਕੱਲ੍ਹ ਨੂੰ ਪਹਿਲਾਂ ਵੀ, ਕਿਉਂਕਿ 2 ਦਿਨ ਪਹਿਲਾਂ ਵੀ ਕੁਛ ਐਵੇਂ ਦਾ ਹੋ ਚੁੱਕਿਆ ਹੈ ਨਾ, ਤੀਸਰੀ ਵਾਰੀ ਕਿਸੇ ਹੋਰ ਨਾਲ ਨਾ ਕੁਛ ਇੱਦਾਂ ਦਾ ਹੋਵੇ ਬਸ।
ਪੁਲਿਸ ਕੰਪਲੇਂਟ ਕਰਾਉਣੀ ਹੈ ਜੀ?
ਹਾਂਜੀ, ਪੁਲਿਸ ਕੰਪਲੇਂਟ ਵੀ ਜ਼ਰੂਰ ਕਰਵਾਵਾਂਗੇ ਜੀ ਅਸੀਂ।
ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਹਾਂਜੀ, ਅਸੀਂ ਅਰਜਨ ਨਗਰ ਰਹਿੰਦੇ ਹਾਂ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਸਰ, ਉਰੇ ਅਸੀਂ ਸਵੇਰੇ ਜਦੋਂ ਆਏ ਆ, ਉਰੇ 2 ਦਿਨ ਦੇ ਪਹਿਲਾਂ ਦੇ ਫੁੱਲ ਫਲ ਸਾਰੇ ਉਰੇ ਖਿੰਡੇ ਪਏ ਸੀਗੇ।
ਸੰਸਕਾਰ ਕਰੋ ਹੋਏ
ਸੰਸਕਾਰ ਇਹ ਸਾਡਾ 4 ਤਰੀਕ ਨੂੰ ਹੋਇਆ ਸੀਗਾ ਜੀ।
ਕਿਹਨਾਂ ਦਾ ਹੋਇਆ ਸੀ? ਕਿਹਨੇ ਡੈਥ ਹੋਈ ਸੀ?
ਮੇਰੇ ਫਾਦਰ ਸਾਹਿਬ ਨੇ ਜੀ, ਉਹਨਾਂ ਦੀ ਡੈਥ ਹੋਈ ਸੀ। ਉਰੇ ਸਾਰਾ ਕੁਝ ਖਿੰਡਿਆ ਪਿਆ ਸੀਗਾ ਜੀ, ਬਿਲਕੁਲ ਕੋਈ ਪਤਾ ਨਹੀਂ ਹੈਗਾ ਸਰ ਕਿਸੇ ਨੇ ਛੇੜਖਾਨੀ ਕੀਤੀ ਹੈ ਜਾਂ ਕਿਵੇਂ ਹੈ ਕਿਵੇਂ ਨਹੀਂ ਹੈ। ਫੁੱਲ ਫਲ ਸਭ ਕੁਝ ਖਿੰਡੇ ਪਏ ਸੀਗੇ। ਉਰੇ ਲੋਕ ਵੀ ਆਉਂਦੇ ਨੇ, ਇਹਨਾਂ ਦਾ ਕਹਿਣਾ ਹੈ ਜੀ, ਠੀਕ ਹੈ ਜੀ। ਅਸੀਂ ਦੇਖਦੇ ਹਾਂ ਉਰੇ ਕੁਛ ਵੀ ਨਹੀਂ ਹੈ। 2 ਦਿਨ ਪਹਿਲਾਂ ਵੀ ਇਹਨਾਂ ਦਾ ਇਹੀ ਰੌਲਾ ਸੀਗਾ। ਕੋਈ ਤਾਂਤਰਿਕ ਕਿਸੇ ਦੇ ਕੁਛ ਵੀ ਘਰ ਦੇ ਨਾਲ ਕੁਛ ਵੀ ਕਰ ਸਕਦਾ, ਕੋਈ ਹੱਡੀਆਂ ਉਰੋਂ ਚੱਕ ਕੇ ਲੈ ਸਕਦਾ, ਕੋਈ ਉਰੇ ਦੇਖ ਰੇਖ ਨਹੀਂ ਹੈ, ਕੋਈ ਉਰੇ ਕੈਮਰੇ ਨਹੀਂ ਚੱਲ ਰਹੇ। ਤੁਸੀਂ ਕੈਮਰੇ ਨਾਲ ਜਾ ਕੇ ਦੇਖ ਸਕਦੇ ਹੋ, ਬਿਲਕੁਲ ਬੰਦ ਹੈ ਇਹਨਾਂ ਦੇ 4-5 ਕੈਮਰੇ।
ਅਸਥੀ ਪੂਰੀ ਤੁਹਾਡੀ ਕਿ ਘੱਟ ਹੋ ਗਈ?
ਅਸਥੀਆਂ ਘੱਟ ਨੇ ਜੀ, ਹੁਣ ਅਸੀਂ ਦੇਖ ਰਹੇ ਹਾਂ ਉੱਥੇ ਕੁਝ ਫੁੱਲ ਹੈ ਨਹੀਂ ਗੇ। ਹੁਣ ਸਾਡੇ ਫਾਦਰ ਸਾਹਿਬ ਸੀਗੇ, ਫਾਦਰ ਸਾਹਿਬ ਤੋਂ ਚਲੇ ਗਏ, ਦੇਖੋ ਬਿਲਕੁਲ ਵੀ ਕੁਛ ਵੀ ਉਰੇ ਸਹੂਲਤ ਨਹੀਂ ਹੈਗੀ।
ਕਿੰਨੀ ਉਮਰ ਸੀ ਫਾਦਰ ਸਾਹਿਬ ਦੀ?
ਫਾਦਰ ਸਾਹਿਬ ਜੀ ਮੇਰੇ 75 ਸਾਲ ਸੀਗੇ ਜੀ।
ਉਹ ਜਿਹੜੀ ਅਸਥੀ ਚੋਰੀ ਕੀ ਲੱਗਦਾ ਕਾਹਦੇ ਕੰਮ ਕੀਤੀ ਹੋਊਗੀ, ਪਤਾ?
ਹੁਣ ਟੂਣੇ ਟੱਪੇ ਲੋਕ ਜਿਹੜੇ ਕਰਦੇ ਆ ਜੀ, ਇਹ ਤਾਂਤਰਿਕ ਗਿਰੀ ਕਰਦੇ ਆ, ਉਹ ਵੀ ਲੈ ਕੇ ਜਾ ਸਕਦੇ ਆ ਜੀ। ਉਹੀ ਉਹਨਾਂ ਦਾ ਹੀ ਕੰਮ ਹੈ ਜੀ। ਜੇ ਇਹ ਨਾਥ ਦੇਖ ਨਹੀਂ ਰਹੇ, ਧਿਆਨ ਨਹੀਂ ਦੇ ਰਹੇ ਹੈਗੇ, ਫਿਰ ਕਿਸ ਗੱਲ ਦਾ ਫਾਇਦਾ ਜੀ? ਆਹ ਸੱਬਲ ਲੱਗੇ ਹੋਏ ਆ ਜੀ, ਕਹਿੰਦੇ ਸੱਬਲ ਲੱਗੇ ਤੇ ਅਸੀਂ ਉੱਪਰ ਢਕਿਆ ਜੀ, ਢਕਿਆ। ਉਰੇ ਸੱਬਲ ਲੱਗੇ ਤੇ ਕਿਵੇਂ ਢੱਕਤਾ ਜੀ? ਇੱਧਰ ਕੈਮਰਾ ਮਾਰ ਕੇ ਦੇਖ ਲਓ ਤੁਸੀਂ, ਉੱਥੇ ਸੱਬ ਐਨ ਢਕਿਆ ਹੋਇਆ ਜੀ। ਕਿਉਂਕਿ ਉਹ ਇਹਨਾਂ ਦੇ ਕੀ ਹੈ, ਪੈਸੇ ਵਾਲਿਆਂ ਦੀ ਹੋਣੀ ਜਾਂ ਕਿਸੇ ਵਧੀਆ ਦੀ ਹੋਣੀ ਜੀ ਜਾਂ ਕਿਸੇ ਅਫਸਰ ਦੀ ਹੋਣੀ ਜੀ। ਉਰੇ ਸਾਡੇ ਗਰੀਬਾਂ ਨਾਲ ਐਵੇਂ ਕਰਿਆ ਜਾਂਦਾ ਜੀ।
ਕੀ ਹੁਣ ਮੇਅਰ ਸਾਹਿਬ ਨਾਲ ਗੱਲ ਕੀਤੀ ਤੁਸੀਂ ਪਹਿਲਾਂ?
ਮੇਅਰ ਸਾਹਿਬ ਨਾਲ ਘਰ ਮੇਰੀ ਵਾਈਫ ਨੇ ਗੱਲ ਕੀਤੀ ਹੈ ਜੀ, ਕਹਿੰਦੇ ਕੁੱਤਿਆਂ ਦਾ ਕੰਮ ਹੋ ਸਕਦਾ ਜੀ, ਸਵਾਹ ਪੂਰੀ ਹੋ ਸਕਦੀ ਹੈ ਸਾਨੂੰ, ਪਰ ਉਰੇ ਕੁਛ ਵੀ ਨਹੀਂ ਮਿਲਿਆ ਜੀ। ਆਹ ਥੋੜ੍ਹਾ ਜਿਹਾ ਸਵਾਹ ਦਾ ਲਿਫਾਫਾ ਮਿਲਿਆ, ਹੋਰ ਕੁਛ ਵੀ ਨਹੀਂ ਹੈ ਜੀ। ਫੁੱਲ ਫਲ ਸਾਰੇ ਖਿੰਡੇ ਪਏ ਆ ਜੀ।
ਫੁੱਲ ਪੂਰੇ ਨਹੀਂ ਹੈਗੇ?
ਨਹੀਂ, ਫੁੱਲ ਪੂਰੇ ਨਹੀਂ ਹੈ ਸਰ।
ਹੁਣ ਕੋਈ ਪੁਲਿਸ ਕੰਪਲੇਂਟ ਕਰਾ ਰਹੇ?
ਹਾਂਜੀ, ਹੁਣ ਪੁਲਿਸ ਅਸੀਂ ਕੰਪਲੇਂਟ ਕਰਾਵਾਂਗੇ ਜੀ। ਬਸ ਇਸ ਆਹ ਫੁੱਲ ਜੇ ਨਿਬੜ ਜਾਣਾ ਅਸੀਂ ਫਿਰ ਅਸੀਂ ਪੁਲਿਸ ਕੰਪਲੇਂਟ ਕਰਾਵਾਂਗੇ।
ਇਹ ਸਿਆਣੇ ਹੀ ਲੈ ਕੇ ਜਾਂਦੇ ਆ ਸਾਰਾ ਕੁਛ ਚੱਕ ਕੇ।